ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਅੱਜ ਵਾਲੀ ਵੀਡੀਓ ਜਿਹੜੀ ਮੈਂ ਬਹੁਤ ਖਾਸ ਹੋਣ ਜਾ ਰਹੀ ਹੈ, ਤਾਂ ਕਰਕੇ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਪ੍ਰਮਾਤਮਾ ਕਰੇ ਜਿਹੜਾ ਨਵਾਂ ਸਾਲ ਅੱਜ ਚੜ੍ਹਿਆ ਹੈ ਨਾ, ਇਹ ਸਾਰਿਆਂ ਦੇ ਲਈ ਖੁਸ਼ੀਆਂ ਭਰਿਆ ਹੋਵੇ, ਤੰਦਰੁਸਤੀਆਂ ਭਰਿਆ ਹੋਵੇ ਤੇ ਕਾਰੋਬਾਰ 'ਚ ਵਾਧਾ ਕਰਨ ਵਾਲਾ ਹੋਵੇ। ਪਸ਼ੂ ਡੰਗਰ ਆਪਣੇ ਮਾਲ ਡੰਗਰ ਸਾਰੇ ਦੇ ਸਾਰੇ ਵਧੀਆ ਤੰਦਰੁਸਤ ਰਹਿਣ ਤੇ ਅੱਗੇ ਦੀ ਅੱਗੇ ਵਧਣ। ਜਿਹੜਾ ਵੀ ਮੇਰਾ ਵੀਰ ਪੱਚੀ ਦੇ ਵਿੱਚ ਕਾਰੋਬਾਰ ਸ਼ੁਰੂ ਕਰਨਾ ਚਾਹੁੰਦਾ ਤਾਂ ਪ੍ਰਮਾਤਮਾ ਕਰੇ ਉਹਦਾ ਕਾਰੋਬਾਰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ, ਹਨਾ। ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਤੇ ਪੇਂਡੂ ਤੜਕਾ ਟੀਵੀ ਚੈਨਲ ਵੱਲੋਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ ਨਵੇਂ ਸਾਲ ਤੇ। ਵੀਡੀਓ ਸ਼ੁਰੂ ਕਰਦੇ ਹਾਂ। ਜੇ ਕਿਸੇ ਵੀ ਵੀਰ ਜੇ ਕਿਸੇ ਵੀ ਵੀਰ ਭਰਾ ਨੇ ਪਸ਼ੂ ਵੇਚਣ ਦੀ ਵੀਡੀਓ ਬਣਵਾਉਣੀ ਹੋਵੇ ਜਾਂ ਕਿਸੇ ਨੇ ਕੋਈ ਇੰਟਰਵਿਊ ਕਰਵਾਉਣੀ ਹੈ, ਤਾਂ ਨਵੇਂ ਸਾਲ ਦੀ ਖੁਸ਼ੀ ਦੇ ਵਿੱਚ ਆਪਾਂ ਇੱਕ ਮਹੀਨਾ ਜਿਹੜਾ ਆਫਰ ਚਲਾਇਆ ਹੈਗਾ, ਇੱਕ ਮਹੀਨਾ ਪੰਦਰਾਂ ਕਿਲੋਮੀਟਰ ਦੇ ਏਰੀਏ ਦੇ ਵਿੱਚ ਵਿੱਚ ਜੇ ਕਿਸੇ ਨੇ ਕੋਈ ਪਸ਼ੂ ਵੇਚਣਾ ਤਾਂ ਪੰਜਾਹ ਪਰਸੈਂਟ ਲੈਸ ਤੇ ਵੀਡੀਓ ਬਣਾਵਾਂਗੇ ਆਪਾਂ। ਤੇ ਜੇ ਕਿਸੇ ਨੇ ਇੰਟਰਵਿਊ ਕਰਨੀ ਹੈ, ਜੇ ਕਿਸੇ ਵੀ ਵੀਰ ਭਰਾ ਨੇ ਇੰਟਰਵਿਊ ਕਰਵਾਉਣੀ ਹੈ ਜਾਂ ਕੋਈ ਡੌਗ ਕੈਨਲ ਆਗਾ ਕਿਸੇ ਦਾ, ਜਾਂ ਘੋੜੀਆਂ ਰੱਖੀਆਂ ਹੋਈਆਂ, ਜਾਂ ਗਾਈਆਂ ਰੱਖੀਆਂ, ਮੱਝਾਂ ਰੱਖੀਆਂ, ਬੱਕਰੀਆਂ, ਕੁੱਕੜ, ਕੁੱਤੇ ਕੁਛ ਵੀ ਰੱਖੇ ਹੋਏ ਆ, ਤਾਂ ਪੰਦਰਾਂ ਕਿਲੋਮੀਟਰ ਦੇ ਏਰੀਏ ਦੇ ਵਿੱਚ ਵਿੱਚ ਬਿਲਕੁਲ ਫ੍ਰੀ। ਭਗਤਾ ਭਾਈ ਆਪਣਾ ਧੁਰਾ ਹੈਗਾ, ਭਗਤੇ ਭਾਈ ਦੇ ਪੰਦਰਾਂ ਕਿਲੋਮੀਟਰ ਇਰਦ ਗਿਰਦ ਚਾਰੇ ਪਾਸੇ ਜਮਾਂ ਬਿਲਕੁਲ ਆਪਾਂ ਫ੍ਰੀ ਵੀਡੀਓ ਬਣਾਵਾਂਗੇ, ਇੰਟਰਵਿਊ ਕਰਾਂਗੇ ਇੱਕ ਮਹੀਨੇ ਦੇ ਲਈ। ਇਸ ਮਹੀਨੇ ਦੇ ਵਿੱਚ ਆਪਾਂ ਤੁਹਾਨੂੰ ਨੋਟ ਕਰਾ ਦਈਏ ਵੀ ਬਾਰਾਂ ਤਰੀਕ ਤੋਂ ਲੈ ਕੇ ਸੋਲਾਂ ਤਰੀਕ ਤੱਕ ਇਹ ਦਿਨਾਂ ਦੇ ਵਿੱਚ ਆਪਾਂ ਮੁਕਤਸਰ ਮੇਲੇ ਤੇ ਹੋਵਾਂਗੇ। ਉਹ ਦਿਨਾਂ ਦੇ ਵਿੱਚ ਆਪਾਂ ਵੀਡੀਓ ਨਹੀਂ ਬਣਾ ਸਕਦੇ। ਬਾਕੀ ਸਾਰਾ ਮਹੀਨਾ ਜਿਹੜਾ ਤੁਸੀਂ ਬਿਲਕੁਲ ਮੁਫਤ ਇੰਟਰਵਿਊ ਕਰਵਾ ਸਕਦੇ ਹੋ। ਜੇ ਕਿਸੇ ਨੇ ਕੋਈ ਪਸ਼ੂ ਵੇਚਣਾ ਤਾਂ ਉਹਨੂੰ ਆਪਾਂ ਪੰਜਾਹ ਪਰਸੈਂਟ ਲੈਸ ਤੇ ਵੀਡੀਓ ਬਣਾਵਾਂਗੇ। ਜਿੰਨੇ ਆਪਾਂ ਅੱਗੇ ਪੈਸੇ ਲੈਂਦੇ ਆ, ਉਦੋਂ ਅੱਧੇ ਪੈਸਿਆਂ 'ਚ ਆਪਾਂ ਵੀਡੀਓ ਬਣਵਾਵਾਂਗੇ। ਜੇ ਕਿਸੇ ਵੀ ਵੀਰ ਭਰਾ ਨੇ ਇੰਟਰਵਿਊ ਕਰਵਾਉਣੀ ਆ ਜਾਂ ਕੋਈ ਪਸ਼ੂ ਵੇਚਣ ਦੀ ਵੀਡੀਓ ਬਣਵਾਉਣੀ ਆ, ਤਾਂ ਜਲਦੀ ਤੋਂ ਜਲਦੀ ਫੋਨ ਚੱਕੋ, ਨੰਬਰ ਨੋਟ ਕਰ ਲਓ ਤੇ ਮੇਰੇ ਨਾਲ ਸੰਪਰਕ ਆ ਜਿਹੜਾ ਉਹ ਕਰ ਲਓ ਤੇ ਨਾ ਆਪਣਾ ਆਪਣੇ ਨੰਬਰ ਜਿਹੜੇ ਲਿਖਵਾ ਦਿਓ, ਨਾਂ ਨੋਟ ਕਰਵਾ ਦਿਓ। ਆਪਾਂ ਵਾਰੀ ਸਿਰ ਸਭ ਦੀਆਂ ਇੰਟਰਵਿਊ ਵੀਡੀਓ ਬਣਾਉਂਦੇ ਰਹਾਂਗੇ। ਨੜਿਨਵੇਂ ਅੱਠ ਸਤਾਸੀ ਅਠਾਈ ਦੋ ਅਠਵੰਜਾ ਮੇਰਾ ਨੰਬਰ ਹੈ। ਜੀਵਨ ਮੇਰਾ ਨਾਂ ਹੈਗਾ, ਪਿੰਡ ਮੇਰਾ ਬੁਰਜ ਲੱਦਾ, ਜ਼ਿਲ੍ਹਾ ਬਠਿੰਡਾ। ਤੇ ਇੱਕ ਗੱਲ ਹੋਰ ਹੈ ਵੀ ਜਿਵੇਂ ਤੁਸੀਂ ਨਾਂ ਨੋਟ ਕਰਵਾਤਾ ਆਪਦਾ ਹਨਾ ਇੰਟਰਵਿਊ ਦੇ ਲਈ, ਭਾਵੇਂ ਜਨਵਰੀ ਦੇ ਅਖੀਰਲੀ ਤਰੀਕ ਤੇ ਵੀ ਤੁਸੀਂ ਨੋਟ ਕਰਵਾਉਂਦੇ ਆ ਨਾ, ਭਾਵੇਂ ਜਨਵਰੀ ਦੇ ਅਖੀਰਲੇ ਫਰਵਰੀ ਦੀ ਜਾਣੀ ਦੀ ਜਿਹੜੀ ਜਨਵਰੀ ਤੇ ਫਰਵਰੀ ਦੀ ਸਾਂਝੀ ਰਾਤ ਹੈ, ਬਾਰਾਂ ਵਜੇ ਤੋਂ ਪਹਿਲਾਂ ਵੀ ਤੁਸੀਂ ਨੰਬਰ ਆਪਦਾ ਨਾਂ ਨੋਟ ਕਰਵਾਉਂਦੇ ਇੰਟਰਵਿਊ ਦੇ ਲਈ ਜਾਂ ਕਿਸੇ ਵੀਡੀਓ ਦੇ ਲਈ, ਤਾਂ ਤਾਂ ਵੀ ਆਪਾਂ ਤੁਹਾਡੀ ਵੀਡੀਓ ਜਿਹੜੀ ਉਹ ਮੁਫਤ ਬਣਾਵਾਂਗੇ, ਫ੍ਰੀ ਬਣਾਵਾਂਗੇ। ਕਿਉਂ ਜਿਵੇਂ ਵੀ ਆਪਣੀਆਂ ਇੰਟਰਵਿਊ ਜਾਂ ਕੋਈ ਵੀਡੀਓ ਇਕੱਠੀਆਂ ਹੁੰਦੀਆਂ, ਐ ਤਾਂ ਐ ਨਹੀਂ ਵੀ ਆਪਾਂ ਲਗਾਤਾਰ ਜਨਵਰੀ ਜਨਵਰੀ ਸਾਰੀਆਂ ਬਣਾ ਲਾਂਗੇ ਹਨਾ। ਤੇ ਜਿਹੜੀਆਂ ਜਨਵਰੀ ਦੇ ਵਿੱਚ ਤੁਸੀਂ ਇੰਟਰਵਿਊ ਲਿਖਾਈਆਂ ਹੋਣਗੀਆਂ ਫ੍ਰੀ ਵਾਲੀਆਂ ਹਨਾ, ਤਾਂ ਭਾਵੇਂ ਫਰਵਰੀ ਤੱਕ ਭਾਵੇਂ ਮਾਰਚ ਤੱਕ ਚੱਲੀਆਂ ਜਾਣ, ਆਪਾਂ ਫ੍ਰੀ ਹੀ ਬਣਾਵਾਂਗੇ ਉਹਨਾਂ ਟਾਈਮ।
ਜਾਣੀ ਦੀ ਫਰਵਰੀ ਤੋਂ ਇੱਕ ਫਰਵਰੀ ਨੂੰ ਆਪਾਂ ਜਿਹੜੇ ਕੋਈ ਨਾਂ ਲਿਖਾਊਗਾ, ਕੋਈ ਵੀ ਇੰਟਰਵਿਊ ਕਰਵਾਊਗਾ, ਉੱਥੋਂ ਆਪਾਂ ਪੈਸੇ ਜਿਹੜੇ ਉਹ ਲਵਾਂਗੇ। ਜਿਹੜੇ ਜਨਵਰੀ ਦੇ ਵਿੱਚ ਤੁਹਾਡੀਆਂ ਇੰਟਰਵਿਊ ਲਿਖਾਈਆਂ ਹੋਣਗੀਆਂ, ਉਹ ਆਪਾਂ ਭਾਵੇਂ ਦੋ ਮਹੀਨੇ ਆਪਾਂ ਨੂੰ ਲੱਗ ਜਾਣ ਇੰਟਰਵਿਊ ਕਰਦੇ ਨੂੰ, ਉਹ ਆਪਾਂ ਮੁਫਤ ਹੀ ਬਣਾਵਾਂਗੇ। ਇਹ ਗੱਲ ਦਾ ਧਿਆਨ ਜ਼ਰੂਰ ਰੱਖਿਓ। ਇਹ ਨਹੀਂ ਹੈਗਾ ਆਪਾਂ ਜੇ ਤੁਸੀਂ ਆਖੋ ਵੀ ਨਾ ਆਪਾਂ ਜਨਵਰੀ 'ਚ ਲਿਖਾਇਆ ਯਾਰ ਤੇ ਜਨਵਰੀ ਤਾਂ ਲੰਘ ਗਈ ਵੀ ਹੁਣ ਬਾਈ ਖਣੀ ਪੈਸੇ ਲੈ ਲੂਗਾ, ਨਹੀਂ। ਜਿਹੜੀਆਂ ਤੁਸੀਂ ਜਨਵਰੀ ਦੇ ਵਿੱਚ ਨੋਟ ਕਰਵਾਓਗੇ ਇੰਟਰਵਿਊ, ਭਾਵੇਂ ਫਰਵਰੀ ਤੱਕ ਚੱਲੇ ਜਾਣ, ਭਾਵੇਂ ਮਾਰਚ ਤੱਕ, ਭਾਵੇਂ ਚਾਰ ਮਹੀਨੇ ਆਪਾਂ ਨੂੰ ਲੱਗ ਜਾਣ ਇੰਟਰਵਿਊ ਕਰਨ ਤੇ, ਤਾਂ ਜਿਹੜੀਆਂ ਜਨਵਰੀ ਦੇ ਵਿੱਚ ਲਿਖਾਈਆਂ ਹੋਣਗੀਆਂ ਉਹ ਆਪਾਂ ਮੁਫਤ ਹੀ ਕਰਾਂਗੇ। ਉਸ ਤੋਂ ਬਾਅਦ ਵੀ ਕੋਈ ਬਾਹਲਾ ਆਪਾਂ ਜ਼ਿਆਦਾ ਨਹੀਂ ਰੱਖਣਾ। ਜੇ ਕੋਈ ਆਖੇ ਨਾ ਵੀ ਬਾਈ ਯਾਰ ਨਹੀਂ ਪਤਾ ਨਹੀਂ ਕਿੰਨੇ ਕੁ ਪੈਸੇ ਰੱਖੂਗਾ, ਨਹੀਂ ਯਾਰ, ਆਪਾਂ ਸਿਰਫ ਤੇ ਸਿਰਫ ਆਪਣਾ ਤੇਲ ਖਰਚਾ ਜਾਂ ਤੇ ਜਾਂ ਹਲਕਾ ਫੁਲਕਾ ਆਪਣਾ ਜਿਵੇਂ ਤੋਰਾ ਫੇਰੇ ਦਾ ਹੁੰਦਾ, ਇੰਨਾ ਕੁ ਆਪਣਾ ਖਰਚਾ ਜਾਂ ਪੂਰਾ ਹੋਵੇ, ਆਪਾਂ ਉਸ ਨੀ ਕੁ ਹੀ ਪੈਸੇ ਰੱਖਣੇ। ਆਪਾਂ ਕੋਈ ਬਾਹਲਾ ਲਾਲਚ ਨਹੀਂ ਕਰਦੇ ਪੈਸਿਆਂ ਦਾ ਵੀ ਖਣੀ ਆਪਾਂ ਪੈਸੇ ਬਣਾਉਣੇ, ਨਹੀਂ, ਆਪਾਂ ਪੈਸੇ ਨਹੀਂ ਬਣਾਉਣੇਗੇ। ਆਪਾਂ ਸਿਰਫ ਤੇ ਸਿਰਫ ਨਾਂ ਬਣਾਉਣਾ ਚੈਨਲ ਦਾ ਤੇ ਇੱਕ ਪਿੰਡ ਦੀ ਪਛਾਣ ਬਣਾਉਣੀ ਆ ਤੇ ਇੱਕ ਤੁਹਾਡਾ ਜਿਹੜਾ ਕਾਰੋਬਾਰ ਆ ਉਹਨੂੰ ਆਪਾਂ ਅੱਗੇ ਲੈ ਕੇ ਆਉਣਾ, ਹਨਾ। ਮੇਨ ਮੇਰਾ ਮਕਸਦ ਇਹੀ ਆ ਵੀ ਜਿੰਨੇ ਵੀ ਵੱਡੇ ਤੋਂ ਵੱਡਾ ਕੋਈ ਹੁੰਦਾ ਨਾ ਫਾਰਮ ਵਾਲਾ, ਉਹਦੇ ਕੋਲੇ ਚਲੋ ਐ ਹੁੰਦਾ ਵੀ ਸਰਦਾ ਵਰਦਾ ਹੁੰਦਾ, ਉਹ ਤਾਂ ਵੱਡਾ ਚੈਨਲ ਵਾਲਾ ਵੀ ਅਫੋਰਡ ਕਰ ਸਕਦਾ, ਹਨਾ। ਜਿਹੜੇ ਕਿ ਜਮਾਂ ਨਿੱਕੇ ਤੋਂ ਨਿੱਕੇ ਲੈਵਲ ਤੇ ਵੀ ਕੰਮ ਕਰ ਰਹੇ ਆ, ਜਿਹੜੇ ਵੱਡੇ ਚੈਨਲ ਵਾਲਿਆਂ ਨੂੰ ਨਹੀਂ ਅਫੋਰਡ ਕਰ ਸਕਦੇ, ਨਹੀਂ ਉਹਨਾਂ ਨੂੰ ਜਾਣੀ ਪਹੁੰਚ ਕਰ ਸਕਦੇ, ਹਨਾ। ਮੇਰੇ ਦਿਲ ਦੀ ਇੱਛਾ ਇਹ ਹੁੰਦੀ ਹੈ ਵੀ ਉਹ ਵੀ ਆਪਣੀ ਇੰਟਰਵਿਊ ਜਿਹੜੀ ਉਹ ਚੈਨਲਾਂ ਤੇ ਕਰਵਾ ਸਕਣ, ਹਨਾ। ਸਬਸਕ੍ਰਾਈਬਰ ਤੁਸੀਂ ਦੇਖ ਹੀ ਸਕਦੇ ਹੋ, ਆਪਣੇ ਵੀਹ ਹਜ਼ਾਰ ਤੋਂ ਸਬਸਕ੍ਰਾਈਬਰ ਆ ਜਿਹੜਾ ਉਹ ਪਾਰ ਹੋ ਚੁੱਕਿਆ ਹੈਗਾ। ਪਰਮਾਤਮਾ ਦੀ ਮਿਹਰ ਹੈ ਤੁਹਾਡੇ, ਜਿੰਨੇ ਵੀ ਤੁਸੀਂ ਜੁੜੇ ਹੋਏ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ ਹੈ ਵੀ ਤੁਸੀਂ ਜਿਹੜਾ ਮੈਨੂੰ ਇੰਨੇ ਲਾਈਕ ਕੀਤਾ, ਵੀਹ ਹਜ਼ਾਰ ਸਬਸਕ੍ਰਾਈਬਰ ਜਿਹੜਾ ਆਪਣੇ ਨਾਲ ਜੁੜ ਚੁੱਕਿਆ, ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਹੈ ਜਿਹੜਾ ਮੈਂ ਕਰਦਾ, ਤਹਿ ਦਿਲੋਂ ਧੰਨਵਾਦ ਕਰਦਾ। ਤੁਸੀਂ ਭਗਤੇ ਭਾਈ ਨੂੰ ਮੰਨ ਕੇ ਚੱਲੋ ਵੀ ਭਗਤੇ ਭਾਈ ਤੋਂ ਪੰਦਰਾਂ ਕਿਲੋਮੀਟਰ ਦੇ ਏਰੀਏ ਦੇ ਵਿੱਚ ਵਿੱਚ ਜਿਹੜੇ ਵੀ ਪਿੰਡ ਆਉਂਦੇ ਆ, ਉਹ ਪਿੰਡਾਂ ਵਾਲੇ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਹਾਂ, ਇੰਨਾ ਵੀ ਹੈਗਾ ਚਲੋ ਜੇ ਪੰਦਰਾਂ ਕਿਲੋਮੀਟਰ ਤੋਂ ਬਾਹਰ ਵਾਲੇ ਬੰਦੇ ਆ, ਉਹਨਾਂ ਨੂੰ ਵੀ ਆਪਾਂ ਪੰਜਾਹ ਪਰਸੈਂਟ ਲੈਸ ਤੇ ਇੰਟਰਵਿਊ ਕਰ ਦਿਆਂਗੇ, ਕੋਈ ਚੱਕਰ ਨਹੀਂ। ਇੱਕ ਮਹੀਨਾ ਆਪਾਂ ਪੰਦਰਾਂ ਕਿਲੋਮੀਟਰ ਦੇ ਏਰੀਏ ਤੋਂ ਬਾਹਰ ਵਾਲੇ ਬੰਦਿਆਂ ਨੂੰ ਵੀ ਪੰਜਾਹ ਪਰਸੈਂਟ ਆਫ ਤੇ ਆਪਾਂ ਜਿਹੜੀ ਇੰਟਰਵਿਊ ਉਹ ਕਰਾਂਗੇ। ਕਰ ਲਿਓ ਸੰਪਰਕ ਜਿਹੜੇ ਵੀ ਚਾਹਵਾਨ ਵੀਰ ਹੈਗੇ। ਤੇ ਠੰਡ ਬਹੁਤ ਜ਼ਿਆਦਾ ਹੋ ਗਈ, ਇਸ ਕਰਕੇ ਥੋੜਾ ਪਸ਼ੂਆਂ ਦਾ ਆਪਣਾ ਜ਼ਰੂਰ ਧਿਆਨ ਰੱਖਿਓ ਨਾ। ਜਿਵੇਂ ਕਿ ਹੁਣ ਆਪਾਂ ਕੋਸਾ ਪਾਣੀ ਪੀਈਏ, ਨਿੱਘਾ ਪਾਣੀ ਪੀਈਏ, ਠੰਡਾ ਪਾਣੀ ਨਾ ਪੀਈਏ ਨਾ। ਧੁੱਪ ਵਗੈਰਾ ਦੀ ਨਿਗਾਹ ਰੱਖਿਓ, ਧੁੱਪੇ ਆਪਾਂ ਬੰਨ੍ਹ ਗਏ ਪਸ਼ੂ ਨੂੰ, ਥੱਲੇ ਸੌਕਰ ਖਿਲਾਰ ਕੇ ਰੱਖ ਗਏ, ਸੁੱਕਾ ਰੱਖ ਗਏ ਥੱਲੇ, ਹਨਾ। ਜ਼ਿਆਦਾਤਰ ਪਸ਼ੂ ਨੂੰ ਜਿਹੜੀ ਥੱਲੇੋਂ ਉਹ ਵੀ ਠੰਡ ਲੱਗਦੀ ਹੈ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ, ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸਾਂਝੀ ਕਰੋ। ਜੇ ਤੁਸੀਂ ਦੂਰ ਵਾਲੇ ਏਰੀਏ 'ਚ ਦੇਖ ਰਹੇ ਹੋ ਤਾਂ ਤਾਂ ਵੀ ਤੁਸੀਂ ਆਪਣੇ ਭਗਤੇ ਭਾਈ ਦੇ ਨੇੜੇ ਨੇੜੇ ਜਿਹੜੇ ਰਿਸ਼ਤੇਦਾਰ ਭੈਣ ਭਾਈ ਕੋਈ ਵੀ, ਉਹਨਾਂ ਤੱਕ ਇਹ ਵੀਡੀਓ ਪਹੁੰਚਦੀ ਜ਼ਰੂਰ ਕਰਿਓ, ਤਾਂ ਜੋ ਕੀ ਹੈ ਵੀ ਉਹ ਇਹ ਚੀਜ਼ ਦਾ, ਇਸ ਜਿਹੜੀ ਆਪਣੀ ਸਕੀਮ ਆ ਉਹਦਾ ਲਾਹਾ ਜਿਹੜਾ ਲੈ ਸਕਣ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਇੰਟਰਵਿਊ ਦੇ ਨਾਲ, ਨੁਕਤਿਆਂ ਦੇ ਨਾਲ, ਪਸ਼ੂ ਵੇਚਣ ਦੀਆਂ ਵੀਡੀਓ ਬਣਵਾਉਣ ਦੇ ਨਾਲ, ਹਨਾ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ ਜੀ।